ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਤੇ ਬਾਈ, ਅੱਛਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਐ ਚੇ।
ਹਾਂ।
ਉਹ ਮੈਨੂੰ ਹੋਰ ਦੱਸ ਵੀ ਮੇਰੀ ਜੀਰੀ ਕਦ ਨਿਸਰੂਗੀ?
ਨਿਸਰੀ ਨਹੀਂ, ਨਿਸਰੀ ਨਹੀਂ।
ਨਿਸਰ ਤਾਂ ਆਈ ਪੂਰੀ।
ਹਾਂ।
ਪੱਕੂਗੀ ਕਦ?
ਲੈ, ਹੁਣ 2 ਦਿਨ ਹੋ ਗਏ।
ਨਿਸਰ ਤਾਂ ਆਈ।
ਕਹਿੰਦਾ ਨਿਸਰੀ ਨਹੀਂ ਹੈਗੀ।
ਨਿਸਰੀ।
ਨਿਸਰ ਆਈ, ਪੱਕੂਗੀ।
ਇੱਕ ਸਾਈਡ ਨੇ ਵਿੱਚ, ਇੱਕ ਜਿਹੜਾ ਕਿਆਰਾ ਹੈ, ਕਿਤੇ ਕਿਤੇ ਨਿਸਰਿਆ।
ਇਹ ਬੀ ਪਨੀਰੀ ਇੱਕ ਨਹੀਂ ਦੀ ਹੈਗੀ ਪਨੀਰੀ।
ਪਨੀਰੀ ਇੱਕ ਦੀ।
ਇਹ ਕਾਹਤੇ ਨਿਸਰਿਆ ਕਦੇ ਕਦੇ, ਇਹ ਕਾਹਤੇ ਨਿਸਰਿਆ ਉਹ?
ਨਿਸਰਿਆ ਹੋਣਾ, ਉੱਪਰਲਾ ਕਿਆਰਾ ਵੱਧ ਨਿਸਰਿਆ ਹੋਣਾ, ਹੇਠਲਾ ਕਿਆਰਾ ਘੱਟ ਨਿਸਰਿਆ ਹੋਣਾ।
ਪਾਣੀ ਦਾ ਫਰਕ ਪੈ ਗਿਆ ਹੋਣਾ।
ਹੇਠਾਂ ਪਾਣੀ ਖੜਾ ਹੈ।
ਹਾਂ, ਉੱਪਰ ਸੁੱਕੇ ਜਿਹਾ।
ਜਿਹੜਾ ਇੱਧਰ ਗੰਨੇ ਵਾਲੀ ਸਾਈਡ ਆ, ਉੱਥੇ, ਉੱਥੇ।
ਹਾਂ।
ਤਾਂ ਜਾਂਦੇ ਉਹ ਦੇਖ ਲੂੰਗੇ ਸੜਕ ਪਰੇ ਤੇਰਾ ਦਾ ਖੇਤ। ਉੱਧਰ ਨੂੰ ਜਾਏਂਗੇ।
ਹਾਂ।
ਵੀ ਕਿਆ ਕੰਡੀਸ਼ਨ ਆ।
ਨਹੀਂ, ਕੱਲ ਨੂੰ ਸਾਈਕਲ ਜੋੜ ਲਈ ਰੇਹੜੀ ਨਾਲ, ਤੈਨੂੰ ਬਿਠਾ ਕੇ ਲੈ ਚੱਲੀ ਉੱਪਰ।
ਕਿਹੜੀ ਸਾਈਕਲ?
ਇਹਦੇ ਪਰ ਦੂਈ ਟਰੈਲੀ ਹੈਗੀ।
ਮੋਟਰਸਾਈਕਲ ਦੀ ਰੇਹੜੀ ਆ।
ਇੰਨੀ ਛੇਤੀ ਹੁੰਦੀ ਆ ਉਹ?
ਹੈਂ?
ਪੁੱਠੀ।
ਪੁੱਠੀ ਹੁੰਦੀ ਹੈ।
ਪੁੱਠੀ ਪਾਠੀ ਨਹੀਂ ਹੁੰਦੀ। ਉਹ ਨਹੀਂ ਪੁੱਠੀ ਪਾਠੀ ਹੁੰਦੀ।
ਹਾਂ।
ਪੁੱਠੀ ਨਹੀਂ ਹੁੰਦੀ।
ਉਹਦਾ ਕਿਆ ਸਾਡੀ ਕੋਈ ਬੈਲੈਂਸ ਆ?
ਹਾਂ।
ਜੇ ਤੂੰ ਮੂਹਰੇ ਮਾੜਾ ਜਿਹਾ ਵਜਨ ਵੱਧ ਦੇ ਦਿੱਤਾ ਤਾਂ ਉਹਦਾ ਬੈਲੈਂਸ ਵਿਗੜ ਜਾਂਦਾ।
ਨਾ, ਉਹ ਦੂਈ ਥੋੜਾ ਨਾ ਪੱਕੀ ਅਟੈਚਮੈਂਟ ਕਰੀ ਹੋਈ ਉਹਦੀ।
ਪੱਕੀ ਦੀ ਹੁੱਕੇ ਪੈਂਦੀ ਐ।
ਹੁੱਕਾ ਵਾਲੀ ਉਹ ਆ ਜਕੜਾ।
ਮੋਟਰਸਾਈਕਲ ਪਿੱਛੇ ਉਹਦਾ ਖੜੀ ਐਂ ਘੁੰਮਦੀ ਐ।
ਆਹੋ ਫਿਰ।
ਟਰਾਲੀ ਆ ਜੁਗਾੜ ਆ, ਇੱਕ ਸਾਈਡ ਤੇ ਟਾਇਰ ਚੱਕ ਹੋ ਜਾਂਦਾ, ਇੱਕ ਸਾਈਡ, ਇੱਕ ਟਾਇਰ ਥੱਲੇ ਰਹਿ ਜਾਂਦਾ।
ਉਹਦਾ ਤਾਂ ਬਹੁਤ ਰਿਸਕ ਆ।
ਇੱਕ ਟਾਇਰ ਸੜਕ 'ਤੇ ਰਹਿੰਦਾ, ਇੱਕ ਉੱਪਰ ਹਵਾ ਚ ਹੋ ਜਾਂਦਾ।
ਤਾਂ ਪੰਗਾ ਉਹਦਾ।
ਆਹੋ ਫਿਰ।
ਜੇ ਮੋੜੇ ਰੋੜਾ ਆ ਗਿਆ, ਬਾਅਦ ਚ ਮੋਟਰਸਾਈਕਲ ਦੀ ਰੇਸ ਵੱਧ ਦੇਣੀ ਪੈਗੀ, ਉਹਨੇ ਤਾਂ ਇੱਕ ਸਾਈਡ ਨੂੰ ਉੱਠ ਖੜਨਾ।
ਜਿਹੜਾ ਗੁਸਲਖਾਨਾ ਢਾਇਆ ਤਾਂ ਬਣਾਤਾ।
ਉਹ ਕਿੱਥੇ ਬਣੂ ਹੁਣ?
ਇੰਨੀ ਤਾਂ ਮਿੱਟੀ ਨੁਕਸਾਨ ਕਰ ਲਿਆ।
ਗੁਸਲਖਾਨਾ। ਨਾ, ਨਾ, ਉਹ ਵੀ ਬਈ ਢਾਣੀ ਦਾ। ਹੁਣ ਸੁਖਾਲਾ ਕਰਤਾ।
ਇਹ ਤਾਂ ਢਾਉਣਾ ਤਾਂ ਗਾਲਾਂ ਵੀ ਉਹਦੇ ਵਿੱਚ ਵੀ ਮਾਰਨੀ ਸੀ ਇੱਕ ਵਾਰੀ ਵੀ ਜਾ ਕੇ।
ਇਹ ਚੰਗੀ ਤਰ੍ਹਾਂ ਮਾਰਦਾ ਤਾਂ ਸਹੀ।
ਮਾਰ ਕੇ।
ਸੁਖਾਲਾ ਹੀ ਕਰਤਾ। ਬਸ ਹੁਣ ਆਹ ਖੱਡਾ ਸਾਫ਼ ਕਰਕੇ ਮਿੱਟੀ ਸੁੱਟੋ ਵਿੱਚ, ਚੱਲ ਭਾਈ।
ਢਿੱਲੇ ਚੱਲਦੇ ਤੁਸੀਂ।
ਬੈਲੈਂਸ ਵੀ ਦੇਖਣਾ ਪੈਂਦਾ ਕਿ ਪੰਚ।
ਹਾਂ ਜੀ, ਹਾਂ।
ਬੈਲੈਂਸ ਤਾਂ ਠੀਕ ਹੈ।
ਹੁਣ ਸਿੱਧਾ ਮਾਰਿਆ ਲੈ ਜਾ ਕੇ।
ਇੰਨੀ ਕੀਤੀ ਕਰਦਾ।
ਉਹ ਡਰਾਈਵਰ ਇਹੋ ਜਿਹਾ ਤਾਂ ਉਹ।
ਹਾਂ।
ਡਰਾਈਵਰ ਇਹੋ ਜਿਹਾ ਤਾਂ।
ਚੱਲ ਕੋਈ ਨਹੀਂ, ਹੁੰਦੇ ਰਹਿੰਦੇ, ਅਸੀਂ ਬਥੇਰੇ ਢਾਏ ਆ ਯਾਰ।
ਬਹੁਤ ਜਦ ਨਵਾਂ ਨਵਾਂ ਸੌਦਾ ਹੁੰਦਾ ਨਾ, ਇੱਕ ਨਹੀਂ ਹੁੰਦਾ।
ਹਾਂ।
ਇੱਕ ਰਸਤਾ ਥੋੜਾ ਪੂਰਾ ਪੂਰਾ ਹੈ। ਜੇ ਟਰੈਕਟਰ ਟਰੈਲਾ ਜਿਹੜਾ ਬੈਕ ਭਰਿਆ ਵਾ ਘੁੰਮ ਵੀ ਜਾਂਦਾ।
ਉਹ ਹੁਣ ਦੱਸਾਂ ਦੀ ਕਿਆ ਕਰੂੰਗੇ?
ਸਾਰਾ ਕੰਮ ਨਿਬੜ ਜਾਂਦਾ ਐਂਡ ਜਾ ਕੇ।
ਬਸ।
ਹੁਣ ਦੱਸਾਂ ਦੀ ਕਿਆ ਕਰਨਾ ਹੈ? ਬਾਥਰੂਮ 'ਚ ਖੱਡਾ ਭਰ ਕੇ ਉਸ ਨੂੰ ਟਰੈਕਟਰ ਆਰਾਮ ਚੱਲ ਜਾਇਆ ਕਰਨਾ, ਮੁੜ ਕੇ ਵੀ ਆ ਜਾਇਆ ਕਰਨਾ। ਜਗ੍ਹਾ ਖੁੱਲ ਜਾਣੀ।
ਆਰਾਮਦਾਰੀ ਕਾ ਜਾਣਾ। ਇਹਨਾਂ ਨੇ ਨਾਲੀ 'ਚ ਪਾਈਪ ਹੀ ਨਹੀਂ ਗੇਰਿਆ।
ਅੱਛਾ, ਇੱਕ ਇੱਟ ਪਾਉਂਦੇ।
ਹੋਰ ਕੀ, ਤਾਂ ਹੀ ਤਾਂ ਵਿਗੜਿਆ ਬੈਲੈਂਸ।
ਅਰੇ ਇੱਟਾਂ ਰੱਖ ਕੇ ਮਿੱਟੀ ਸੁੱਟ ਲੈਂਦੇ, ਫੇਰ ਕੱਢ ਦਿੰਦੇ।
ਚਾਹੇ ਮਿੱਟੀ ਉਹ ਗੇਰ ਦਿੰਦੇ ਹੋਣੀ।
ਇੱਟਾਂ ਰੱਖ ਦੇ ਨਾਲ ਹੀ ਆ, ਮਿੱਟੀ ਸੁੱਟ ਦਿੰਦੇ।
ਮਿੱਟੀ?
ਇੰਨੇ ਕੁ ਕਿੰਨੇ ਕੁ ਤੁਸੀਂ 100 ਟਰੈਲੀ ਸੁੱਟਣੀ ਸੀ?
ਆਏ ਜਦੋਂ ਬੌਕਾਰੇ ਕਰਾਉਂਦੇ ਹੁੰਦੇ ਆ।
ਲੈ, ਇਹਦਾ ਵੀਡੀਓ ਚੱਕਰ ਚ ਨਹੀਂ ਫਸਾਤਾ।
ਨਾ, ਨਾ, ਮੈਂ ਤਾਂ ਹੈ ਨਹੀਂ, ਆਪੇ ਗੇਰ ਕੇ ਗਏ ਤੇ।
ਮੈਂ ਕਿਹਾ ਉਹ ਪਤਾ ਹੀ ਤੇਰਾ, ਤੂੰ ਵੀ ਲੋਕਮੈਨ ਹੈ।
ਨਹੀਂ, ਉਹ ਤਾਂ ਕਿ ਵੀਡੀਓ ਵੀ ਨਹੀਂ ਆਈ।
ਨਹੀਂ, ਮੈਂ ਤਾਂ ਆਪ, ਜੋ ਨਹੀਂ ਤਾਂ ਮੈਂ ਆਪ ਗੇਰਨੇ ਤੇ ਰੋੜੇ। ਉਹ ਕੱਲਾ ਦਾ, ਉਹਨੂੰ ਐ ਤੇ ਵੀ ਕੱਢੇ ਲੈਣਾ ਮੈਂ। ਉਹਨੇ ਫਿਰ ਟਰਾਲਾ ਬੈਕ ਕਰਨ ਲੱਗਾ ਸਿੱਧਾ ਵਿੱਚ। ਨਹੀਂ ਬਈ, ਉਹਦਾ ਨੁਕਸਾਨ ਨਹੀਂ ਹੋਇਆ, ਟਰੈਕਟਰ ਨਹੀਂ ਸਿੱਧਾ ਲੈ ਕੇ ਗਿਆ।
ਟਰਾਲਾ ਵੀ ਉਹਦਾ ਇਹੋ ਜਿਹਾ ਹੀ ਤਾਂ।
ਸਿੱਧਾ ਕੇ ਜਾਣਾ ਟਰੈਕਟਰ ਮੂਹਰੇ ਦਾ ਪਹੀ ਹੈ, ਪਹੀ ਦੇ ਤਾਂ ਹੁਣ ਸਿੱਧਾ ਬਲ ਮੁੜਨਾ ਤਾਂ ਉਹਦਾ।
ਅੱਤੜ ਜੀ ਆ। ਅੱਤੜ ਜੀ ਬਣੀ ਹੋਈ ਆ।
ਫਿਰ ਤਾਂ ਉਹਨੇ ਸਿੱਧਾ ਲੈ ਜੂਗਾ।
ਗੇਟ ਛੋਟਾ।
ਉਹੀ ਤੈਨੂੰ ਦੱਸਦਾ, ਜਾਂ ਤਾਂ ਹੁਣ ਸਿੱਧਾ ਹੋਵੇ ਭਾਈ, ਹੁਣ ਆਪਾਂ ਨੇ ਉਨੀ ਪੂਰੀ ਜਗ੍ਹਾ ਨੂੰ ਕੱਢਣਾ, ਟਰੈਕਟਰ ਦੂਰ ਤੇ ਹੋਣਾ ਚਾਹੀਦਾ ਸਿੱਧਾ। ਜੇ ਹੁਣ ਆਪਾਂ ਇੱਥੇ ਮੋੜ ਕੇ ਛੋਟੇ ਜਿਹੇ ਨੂੰ ਕੱਢੂਗੇ, ਫਿਰ ਤਾਂ ਭਾਈ ਲੱਗਣੀ ਹੈ ਕਿਧਰੇ ਉਹਨੇ।
ਹਾਂ ਜੀ, ਹਾਂ।
ਦੱਸ ਫਿਰ, ਚਾਰ ਗੱਠੇ ਵੀ ਕਿੰਨੇ ਕੁ ਹੁੰਦੇ ਆ?
ਆ ਲੈ ਜੀ, ਆ ਮੋੜ ਕੇ ਦੇਖ ਲਈ, ਮੁੜਦਾ।
ਇਹਨੂੰ?
ਹਾਂ।
ਇਹਦਾ ਜਦੋਂ ਮੈਂ ਠੇਕੇ ਠੂਕੇ 'ਤੇ ਜ਼ਮੀਨ ਲਊਂਗਾ 7-8 ਕਿੱਲੇ, ਤਦ ਲੈ ਕੇ ਜਾਊਂਗਾ।
ਐ ਓਏ, ਇਹਦਾ ਉਹ ਜਿਹੜਾ ਡੰਗਰਾਂ ਵਾਲਾ ਵੀ ਢੋਣਾ ਪੈਣਾ ਤਾਂ ਮੁੜਨਾ।
ਨਾ ਨਾ, ਮੁੜਦਾ ਹੀ ਜਾਣਾ ਯਾਰ।
ਹੈਂ? ਜਿਹੜਾ
ਉੱਥੇ ਦੇ ਬਾੜੇ ਦੇ।
ਮੁੜ ਜੂਗਾ।
ਉੱਥੇ ਤੇ ਨਹੀਂ ਮੁੜਨਾ।
ਫੇਰ?
ਇਹਦਾ ਜਰਾ ਜਰਾ ਠੇਕੇ 'ਤੇ ਜ਼ਮੀਨ ਲੱਤੀ, ਤਦ ਕੰਮ ਕਰੂੰਗਾ ਇਹਦਾ।
ਜਾਂ ਮੂਹਰੀ ਜਗ੍ਹਾ ਜ਼ਿਆਦਾ।
7 ਕਿੱਲੇ ਲੱਤੇ ਯਾਰ, ਜੀਰੀ ਲਾ ਦੇਣੀ।
ਇਹਦਾ ਕਰੂੰਗਾ, ਮੋੜਨੇ ਦੀ ਗੱਲ ਕਰੀ ਅਸੀਂ, ਤੈਨੂੰ ਲੈ ਕੇ ਜਾਣ ਦੀ ਗੱਲ ਨਹੀਂ ਕਰੀ। ਲੈ ਤਾਂ ਭਲਾ ਕਿੱਲੇ ਨੂੰ ਵੀ ਜਾਈਂ, ਦਾਣੇ ਤੇ ਕਿੱਲੇ ਅਸੀਂ ਤੈਨੂੰ ਮੋੜਨੇ ਦੀ ਗੱਲ ਕਰੀ ਆ।
ਨੂੰ ਮੋੜਨਾ ਵੀ ਚਾਹੀਦਾ ਕਹਾ।
ਮੁੜਨਾ ਉੱਥੇ ਔਖਾ।
ਫੇਰ?
ਮੁੜਦਾ ਤਾਂ ਮੈਨੂੰ ਬਿਪਤਾ ਪਈ ਪਈ ਹੈ ਮੇਰੇ।
ਨਾਲੇ ਹੁਣ ਜਿਹੜੇ ਬੜੇ ਟਰੇਲੇ ਆ ਮਿੱਤਰਾ, ਹੁਣ ਜੱਜਮੈਂਟ ਬਹੁਤ ਹੈ।
ਮੇਰੇ 16 ਫੁੱਟ ਦਾ ਗੇਟ ਆ ਉਹ।
ਨਿਕਲ।
ਜਿਹੜੀ 11 ਕੁ ਫੁੱਟ ਦੀ ਟਰਾਲੀ ਆ, ਉਹ ਮੁੜ ਜੂਗੀ।
ਟਰੇਲੇ ਆ, ਇਹਦੇ ਟਾਇਰਾਂ ਦੀ ਜੱਜਮੈਂਟ ਬਹੁਤ ਰੱਖਣੀ ਪੈਣੀ ਆ ਹੁਣ।
ਮੇਰੇ 16 ਫੁੱਟ ਦਾ ਗੇਟ ਆ, ਨਾਲੇ ਪਿੱਛੇ ਹਟਮਾ ਏ, ਤਾਂ ਵੀ ਨਹੀਂ ਦਾ ਮੁੜਦਾ 18.5 ਫੁੱਟ।
18 ਫੁੱਟ।
ਰੈਂਪ ਥੋੜਾ ਜਿਹਾ ਘੱਟ ਆ। ਹੁਣ ਰੈਂਪ
14।
ਦੇਖ, ਵਧਾ ਕੇ ਮੋੜਨਾ ਪੈਂਦਾ ਤੁਹਾਨੂੰ।
ਚਾਰ ਗੱਠੇ ਦਾ ਰਸਤਾ ਹੈ।
ਚਾਰ ਗੱਠੇ ਦਾ ਰਸਤਾ ਤਾਂ ਹੈਗਾ ਏ, ਨਾਲੇ ਪਿੱਛੇ ਹਟਮਾ ਇੰਨਾ ਦੇਖ ਲਾ। ਹਾਂ। ਗੇਟ। ਹਾਂ। ਉਹ ਨਾ ਮੂਹਰੇ ਆਲੇ ਦੁਆਲੇ ਮਤਲਬ ਨਾਲੀ ਪਰ ਜਗ੍ਹਾ ਘੱਟ ਆ, ਉਹਨੂੰ ਨਾਲੀ ਚੌੜੀ ਕਰਨੀ ਆ, ਫੇਰ ਐ ਨੇੜੇ ਮੁੜੇ ਕਰਨੀ ਉਹਦੇ ਕੰਧ ਦੇ।
ਤੁਹਾਨੂੰ ਵਧਾ ਕੇ ਮੋੜਨਾ ਪੈਂਦਾ ਉੱਥੇ ਦੇ, ਰੈਂਪੀਏ ਕੋਲ ਦੇ।
ਕਰਦੇ ਆ ਲੋਟ।
ਉੱਥੇ ਵੀ ਤਾਂ ਮੋੜ ਮੁੜੀ ਜਾਣਾ ਟਰੇਲਾ।
ਨਾ ਨਾ, ਮੁੜਦਾ ਆ ਤਾਂ ਮੁੜਦਾ, ਮੁੜਿਆ ਉਹਨੇ ਦੋ ਤਿੰਨ ਵਾਰੀ। ਗੰਨੇ ਵਾਲੇ ਨੂੰ ਥੋੜੀ ਦਿੱਕਤ ਹੁੰਦੀ, ਗੰਨੇ ਵਾਲਾ ਯਾਰ ਕਦੇ ਮੁੜਿਆ
ਖੰਭਾ ਡਿੱਕਾ ਲਾਉਂਦਾ ਬਾਈ।
ਖੰਭਾ।
ਗੰਨੇ ਵਾਲਾ ਵੀ ਕਦੇ ਮੁੜਿਆ ਨਹੀਂ, ਕੋਲ ਖੜ ਕੇ ਬੰਦਾ ਮੁੜਾ ਦੇਵੇ, ਫੇਰ ਮੁੜ ਜਾਂਦਾ। ਹੁਣ ਆਏ ਹੁੰਦੇ ਰਾਤ ਨੂੰ, ਦਿਨ ਚ ਕਦੇ ਇਕੱਲੇ ਆਉਂਦੇ, ਅਗਲਾ ਮੋੜਦੇ ਨਹੀਂ ਆਪਾਂ। ਐ ਤਾਂ ਹੁਣ 17 ਫੁੱਟ ਆ ਉਹਦਾ, ਸੌਰੀ, 18 ਨਿੱਪੀ ਵਾਲਾ। ਮੁੜਿਆ ਉਰੇ ਨੂੰ। ਹਾਂ, ਲੈ ਕੇ ਗਿਆ ਗੰਨੇ ਦਾ ਕਈ ਵਾਰੀ ਉਹ।
ਕੱਲਾ ਬੰਦਾ ਮੋੜ, ਕੱਲੇ ਬੰਦੇ ਤੇ ਨਹੀਂ ਮੁੜਦਾ।
ਇਕੱਲੇ ਬੰਦੇ ਦਾ ਐ ਹੁੰਦਾ ਵੀ ਆਲੇ ਦੁਆਲੇ ਵੱਜੇ ਨਾ, ਦਿਖਦਾ ਨਹੀਂ ਹੁੰਦਾ।
ਪਰ ਬੰਦਾ ਐ ਹੁੰਦਾ।
ਕਟਾਈ ਬਹੁਤ ਆ। ਥੋਏ ਮੁੜ ਜਾਂਦੇ।
ਥੋਏ ਮੁੜ ਜਾਂਦੇ, ਬਿਲਗੇ ਦਾ ਹੀ ਫਾਇਦਾ ਹੈ।
ਥੋਏ ਮੁੜ ਜਾਂਦੇ।
ਇਹ ਥੋਏ ਮੁੜ ਜਾਂਦੇ।
ਇਹਦੀ ਕਟਾਈ ਵੱਜ ਜਾਂਦੀ ਹੈ, ਦੂਏ ਦਾ ਟਾਇਰ ਲੱਗ ਜਾਂਦਾ, ਚੌੜੀ ਚਾਸੀ ਹੁੰਦੀ ਹੈ।
ਉਹਦੀ ਚੌੜੀ।
ਚਾਸੀ ਚੌੜੀ ਹੁੰਦੀ।
ਗਾਡਰ ਚੌੜਾ ਹੁੰਦਾ, ਕਿੱਥੇ ਗਾਡਰ ਇੱਥੇ ਤੇ ਐਂ ਇਕੱਠਾ ਹੋਣਾ, ਐਂ। ਇੱਥੇ ਥੋੜਾ ਇੱਥੇ ਤੇ ਐਂ ਹੋਇਆ ਵਾ, ਇੱਥੇ ਟਾਇਰ ਦੀ ਕਿੰਨੀ ਕਟਾਈ ਵੱਧ ਗਈ।
ਹਾਂ। ਮੈਂ ਵੀ ਕੋਈ
ਮੁੱਕਰੀਆਂ ਲੰਬੀਆਂ ਏ, ਗੰਨਾ ਲੱਗਦਾ ਨਹੀਂ ਹੈਗਾ ਨੇੜੇ, ਉਹ ਰਹਿ ਜਾਂਦਾ ਟਰਾਲਾ।
<laughs> ਮੈਂ ਵੀ ਕੋਈ ਸੈਕਿੰਡ ਹੈਂਡ ਟਰਾਲਾ ਦੇਖਣਾ, ਦੱਸ ਦੇ ਮੈਨੂੰ। ਉਹੀ ਉਹ ਦੇਖਣਾ ਮੈਂ। ਇਹ ਨਹੀਂ ਹੈ, ਉਹਦਾ ਗੇੜਾ ਮਾਰਨ ਨੂੰ।
ਇੱਕ ਹੋਰ 10,000 ਰੁਪਏ ਉੱਪਰ ਲਾਉਣਾ ਪੈਣਾ ਇਹਨੂੰ ਵੀ ਮੇਰੇ ਵਾਂਗੂ। ਤੇਰਾ ਵੀ ਪੈਣਾ ਇਹਨੂੰ।
ਮੇਰੇ ਕੋਲ ਇੱਕ ਹੁੱਕ ਤਾਂ ਪਈ ਤਾਂ ਹੈਗੀ ਆ, ਪਿੰਨਾਂ ਲਿਆਣੀ ਪਈ। ਇਹ ਨਹੀਂ ਪੈਣਾ।
ਇਹ ਨਹੀਂ ਪੈਣੇ ਹੈਗੇ।
ਇਹ ਤਾਂ ਸਾਨੂੰ ਵੀ ਪਤਾ ਛੜੀ ਇੱਕ।
ਤੁੱਕੇ ਲਾ ਲਾ ਕੇ ਪਾਈ ਜਾਂਦੇ ਆ ਉਹ ਤਾਂ।
ਵਢਾ ਵਢਾ ਕੇ ਪਾਉਣੇ ਪਏ ਹੈਗਾ।
ਵੱਢਣੀ ਪੈਂਦੀ ਹੈ।
ਪਾ ਕੇ ਲਾਏ ਆ।
ਹਾਂ, ਵੱਢ ਕੇ ਪਾਉਣੀ ਪੈਂਦੀ ਹੈ।
ਉਹ ਹੁੱਕ ਬਹੁਤ ਨਵੀਂ ਪਾਉਂਦੇ ਹੁਣ, ਇਹ ਬਹੁਤ ਨਵੀਂ
ਇਹ ਪਾਉਂਦੇ ਯਾਰ, ਹਾਂ। ਵਾਲੀ ਦਿੱਕਤ ਨਾ ਆਵੇ।
ਹੁਣ ਮੈਨੂੰ ਕੋਈ ਸੈਕਿੰਡ ਹੈਂਡ ਟਰਾਲਾ ਦੱਸ ਦਿਓ।
ਮੇਰੀ ਗੱਲ ਸੁਣ ਲੈ, ਹੁੱਕ ਪਰ ਜਿੰਨਾ ਮਰਜ਼ੀ ਲੋਡ ਪਾ ਕੇ ਟਰੈਕਟਰ ਖੜਾ ਜਾਈ ਜਾਵੇ।
ਹਾਂ।
ਹੁੱਕ ਥੋੜ੍ਹਾ ਟੁੱਟੂਗੀ, ਅੱਗੇ ਸਾਲੀ ਹੁੱਕ ਟੁੱਟ ਜੇ ਕਰਦੀ ਸੀ। ਹਾਂ। ਜਦ ਜ਼ਿਆਦਾ ਟਰੈਕਟਰ ਖੜਾ ਹੋ ਜਾਂਦਾ ਤਾਂ ਹੁੱਕ ਤੋੜ ਦਿੰਦਾ।
ਹੁਣ ਹੁੱਕਾਂ ਹੀ ਇਹੋ ਜਿਹੀ ਬਣਾਉਂਦੇ ਆ।
ਜੀ ਗਏ ਵੇ, ਰੇਤੇ ਦੀ ਟਰਾਲੀ ਭਰ ਲਈ। ਹਾਂ। ਅੱਗੇ ਆ ਟਰੈਕਟਰ ਲੈ ਗੱਲ ਤਾਂ ਮਿੱਟੀ ਦੀ, ਆਪਾਂ ਹੀ ਬਗੀਰਨੇ ਨੂੰ। ਹਾਂ। 12-13 ਗੇੜੇ ਲਾਏ ਤੇ ਉਦਣ। ਪਹਿਲੇ 10-12 ਗੇੜੇ ਚੱਲੀ ਗਏ। ਜਦ ਲੱਗੇ ਅਖੀਰਲੇ ਗੇੜੇ ਨੂੰ ਸਮਝ ਲੈ ਵੀ, ਤੇ ਬਾਅਦ ਤਾਂ ਫਿਰ ਲੱਗੇ ਹੀ ਨਹੀਂ। ਹਾਂ। ਬਹੁਤ ਮਾਰੀ ਹੁੱਕ ਤੋੜ ਕੇ ਉਹਨੇ, ਖੜਾ ਹੋਇਆ ਜਦ।
ਕਰਤਾ ਇਕੱਠਾ ਜੀ ਗਿਆ।
ਕਰਤੀ ਇਕੱਠੀ, ਮੈਂ ਵੈਲਡ ਕਰਾ ਕੇ ਪਾਈ।
ਪਤਲੀ ਹੁੱਕ ਹੁੰਦੀ ਇੰਨੀ।
ਹਾਂ, ਉਹਦਾ ਅਸੀਂ ਤਾਂ ਲੈਣਾ।
ਮੋਟੀ ਆ। ਇੱਥੇ ਇੰਨੀ ਕੁ ਹੁੰਦੀ ਸੀ।
ਹਾਂ, ਇੰਨੀ ਕੁ ਹੁੰਦੀ ਸੀ ਪਹਿਲਾਂ ਟਰਾਲੀਆਂ ਤਾਂ। ਟਰਾਲੀਆਂ ਤਾਂ 2 ਇੰਚੀ ਹੁੰਦੀਆਂ ਸੀ।
ਇੰਨੀ ਕੁ ਹੁੰਦੀ ਸੀ ਬਸ।
ਫੇਰ 2.5, 3 ਆਉਣ ਲੱਗ ਗਈਆਂ।
ਹੁਣ ਤਾਂ ਬੰਦਾ ਦੇਖ ਕੇ ਬਣਾਉਂਦਾ ਵੀ ਗੰਨੇ ਦੇ ਹਿਸਾਬ ਨਾਲ ਬਣਾਉਂਦਾ।
ਇਹ ਖੜਾ ਤਾਂ ਹਰੇਕ ਚੀਜ਼ ਨੂੰ ਹੋਣਾ ਹੈ ਭਲਾ, ਗੰਨਾ ਹੈ ਭਲਾ, ਧਾਨ ਆ, ਜਾਂ ਤੂੰ ਖੇਤ ਚ ਤੋੜੂਗਾ, ਜੇ ਉਹ ਬਾਕੀ ਟਰੈਕਟਰ 'ਤੇ ਡਿਪੈਂਡ ਆ, ਖੇਤ 'ਤੇ ਡਿਪੈਂਡ ਆ ਵੀ ਗਿੱਲਾ ਕਿੰਨਾ ਕਾ ਸੁੱਕਾ ਏ। ਹਾਂ, ਜੇ ਤੂੰ ਚੌੜ ਕਰੂਗਾ, ਉਹ ਗੱਲ ਵੱਖਰੀ ਆ। ਚੌੜ ਕਰੀ ਤੀ, ਪੁੱਛ ਲੈ, ਹਰਸ਼ਵੀਰ ਗੱਲ ਕਰੀ ਤੀ।
ਹਾਂ ਜੀ।
ਤਿੰਦੇ ਜਾਣੇ। ਹੁਣ ਵੀਡੀਓ ਤਾਂ ਤਿੰਦੇ ਨੇ ਦੇਖ ਲੈਣੀ ਚੱਲ।
ਹਾਂ।
ਹਰਸ਼ਵੀਰ ਕਰਨ ਲੱਗਾ, ਮੇਰਾ ਮੈਸੀ ਆਏ ਆ, ਮੇਰਾ ਮੈਸੀ ਆਏ ਆ।
ਪਹਿਲੇ ਮੈਸੀ ਦਾ।
ਬੀਜ ਗਿਆ ਸੀ। ਭਰ ਲਿਆ ਖੇਤ ਵਿੱਚ ਐ ਮਿੱਟੀ ਦਾ।
ਹਾਂ ਜੀ।
ਜਦ ਲੱਗੇ ਤੋਰਨ, ਉਹ ਬੈਠ ਗਿਆ ਟਰੈਕਟਰ ਉੱਪਰ। ਹਾਂ। ਮੂਹਰੇ ਉਹ ਰੱਖਤੀ, ਇੱਟ ਰੱਖੀ ਖਰੇ, ਮਿੱਟੀ ਦੀ ਢੇਰੀ ਲਾਤੀ।
ਢੇਰੀ ਲਾਤੀ।
ਮਿੱਟੀ ਦੀ ਢੇਰੀ ਲਾਤੀ। ਮੈਸੀ ਨੇ ਮਾਰਿਆ ਜ਼ੋਰ।
ਹਾਂ।
ਹੁੱਕ ਤੋੜ ਕੇ ਉਹ ਮਾਰੀ।
ਮੈਸੀ ਅੱਗੇ ਲੰਘ ਗਿਆ ਹੋਣਾ।
ਕੋਈ ਕਸੂਰ ਨਹੀਂ।
ਮੈਸੀ ਦਾ
ਉਹਦਾ ਆਪਣੇ ਹਿਸਾਬ ਨਾਲ ਟਰਾਲਾ ਕੱਢਣ ਲੱਗਿਆ ਤਾ ਬਾਹਰ।
ਉਹਨੇ ਹੁੱਕ ਤੋੜ ਕੇ ਉਹ ਮਾਰੀ ਜਾ ਦੱਤਲ ਚ ਆ ਗਈ।
ਅੱਛਾ।
ਬਸ ਫਿਰ ਕੀ ਆ, ਫਿਰ ਉੱਥੇ ਖਾਲੀ ਕਰਕੇ ਦੂਏ ਦਿਨ ਉਹ ਜਿਹੜੇ 2800 ਦੀ ਹੁੱਕ ਪਾ ਕੇ ਫੇਰ ਘਰਾਂ ਲਿਆਂਦਾ।
ਚੱਲ ਮੈਂ ਤਾਂ ਟਰਾਲਾ ਤਾਂ ਲੈਣਾ, ਗੇੜੇ ਗੂੜੇ ਮਾਰਨ ਨੂੰ ਦਿਹਾੜੀ ਲਾ ਦਿੰਦਾ, ਤਾਂ ਲੈਣਾ।
ਧਾਨਾਂ ਦੇ?
ਨਾ, ਉਹ ਜਿਹੜੇ ਗੇੜੇ ਲਾਉਂਦੇ ਆ।
ਉਹ ਕਿਰਾਏ ਪਰ?
ਹਾਂ, ਉਹਦਾ ਕਰਕੇ ਲੈਣਾ, ਛੋਟਾ ਹੀ।
ਛੋਟੀ ਟਰਾਲੀ ਲੈਣੀ ਹੈ।
ਹਾਂ, 11 ਕੁ ਫੁੱਟ ਦੀ, 10 ਕੁ ਫੁੱਟ ਦੀ।
ਟਰਾਲੀ ਲੈਣੀ ਕਿ ਟਰੇਲਾ?
ਟਰੇਲਾ ਹੀ ਲੈ ਲੈਣਾ।
12 ਫੁੱਟਾ ਹੁੰਦਾ ਟਰੇਲਾ।
ਟਰਾਲਾ ਮਿਲ ਜਾਵੇ ਵਧੀਆ।
ਜਿਹੜਾ ਮਿੱਟੀ ਵਾਲਾ, 12, 13।
12 ਜਾਂ 13।
ਕਾਹਦਾ ਛਿੱਟਾ ਦੇ ਦਿੱਤਾ?
ਇਹਦਾ।
ਹੈਂ?
ਚੱਲ ਚੰਗਾ ਜੀ ਫਿਰ।
ਦੇਖ ਲੈ ਫਿਰ, ਇਹਦਾ ਛਿੱਟਾ ਦਿੰਦਾ ਫਿਰਦਾ ਮੁੰਡਾ।
ਉਹ ਕਿਆ ਕਰਦਾ? ਉਹ ਲੱਗ ਗਿਆ। ਦੇ ਤਾ ਛਿੱਟਾ। ਦੇ ਤਾ ਛਿੱਟਾ ਕਣਕ ਦਾ। ਐ ਲੈ, ਲੱਗਾ ਦੇਣ ਕਣਕ ਦਾ ਛਿੱਟਾ। ਹਾਂ, ਇਹ ਤਾਂ ਜੇ ਬੜੀ ਝੋਲੀ ਚੁਕਾ ਦਿੰਦੇ, ਇਹਨੇ ਊਂ ਗਿਰ ਜਾਣਾ ਤਾ। ਇਹਨੇ ਊਂ ਗਿਰ ਜਾਣਾ ਜੇ ਬੜੀ ਝੋਲੀ ਚੁਕਾ ਦਿੰਦੇ। ਇਹ ਵੀ ਚੱਲਦਾ ਬਈ। ਇਹ ਖੋਹ ਦਿੱਤਾ ਤੇ ਫੇਰ ਗਿਰ ਗਿਆ।
ਸਕੂਲ ਤੋਂ ਬਾਅਦ ਆ ਗਿਆ ਤਾ, ਹੈਂ? ਸਕੂਲ ਗਿਆ ਤਾ? ਕਿੰਨੇ ਪੇਪਰ ਹੋ ਗਏ? ਕਿੰਨੇ ਪੇਪਰ ਹੋ ਗਏ?
ਸਾਰੇ ਹੋ ਗਏ, ਇੱਕ ਰਹਿ ਗਿਆ।
ਇੱਕ ਰਹਿ ਗਿਆ। ਮੇਰਾ ਵੀ ਇੱਕ ਰਹਿ ਗਿਆ, ਸੋਮਵਾਰ ਨੂੰ ਜਾਊਂਗਾ ਹੁਣ ਮੈਂ।
ਮੈਨੂੰ ਕੱਲ੍ਹ ਛੁੱਟੀ ਆ, ਪਰਸੋਂ ਨੂੰ ਜਾਊਂਗਾ।
ਮੈਨੂੰ ਵੀ ਕੱਲ੍ਹ ਛੁੱਟੀ ਆ, ਪਰਸੋਂ ਨੂੰ ਜਾਊਂਗਾ।
ਉਹ ਮੇਰੀ ਨਕਲ ਨਾ ਕਰ।
ਤੂੰ ਵੀ ਮੇਰੀ ਨਕਲ ਨਾ ਕਰ। ਹਾਂ, ਰੇਹ ਦਾ ਛਿੱਟਾ ਦੇ ਹੁੰਦਾ। ਇਹ ਲੈ।
ਹੁਣ ਰੇਹ ਦਾ ਛਿੱਟਾ ਦੇ ਹੁੰਦਾ।
ਆ ਕਿੰਨੇ ਸਾਲ ਪੁਰਾਣਾ ਟਰੱਕ ਹੈ? ਕਿੰਨੇ ਸਾਲ ਪੁਰਾਣਾ ਟਰੱਕ ਹੈ?
100 ਸਾਲ ਪੁਰਾਣਾ।
ਹਾਂ, 100 ਸਾਲ ਪੁਰਾਣਾ।
ਹਾਂ, ਬਹੁਤ ਦਿਨ ਤੇ ਖਰੀਦਿਆ ਹੋਇਆ ਹੈ।
ਹਾਂ, ਇਹ ਬਹੁਤ ਦਿਨ ਤੇ ਖਰੀਦਿਆ ਪਿਆ, ਕਹ 100 ਸਾਲ ਪੁਰਾਣਾ ਟਰੱਕ ਆ। ਇਹਦਾ ਵੀ ਕਰ ਬੰਦਾ।
ਇਹ ਕਿੱਥੇ ਦਾ ਫੜਿਆ ਗਿਆ?
ਏ, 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 ਏ ਅਰਜਨ ਵੈਲੀ, ਏ ਗਿਰ ਗਿਆ। ਜ਼ੋਰ ਨਹੀਂ ਹੈਗਾ ਮੁੰਡੇ 'ਚ। ਏ ਬਾਈ, ਜ਼ੋਰ ਨਹੀਂ। ਏ ਲੱਸੀ ਉਹ ਕਰਤੀ ਮੁੰਡੇ ਨੇ ਤਾਂ। ਇਹ ਲੈ ਬਾਈ, ਇਹ ਚੱਲੇ ਆ ਬਾਈ। ਸੱਟ ਖਾ ਲੂੰਗਾ। ਇਹ ਡੈਡੀ ਨੂੰ ਦੱਸਦਾ ਆਂਦੇ ਮਾੜਾ ਜਿਹਾ। ਇਹ ਗਿਰਿਆ। ਇਹ ਗੱਗਾ ਆ ਗਿਆ, ਗੱਗਾ ਆ ਗਿਆ। ਡਰਦਾ ਕਿੰਨਾ। ਬਾਹੂਬਲੀ, ਬਾਹੂਬਲੀ। ਲੈ, ਲੈ।
ਹੁਣ ਮੈਂ ਨਾ ਖੇਤ ਵਿੱਚ ਲਿਆ ਪਤਾ ਲੱਗਿਆ।
ਤੈਂ ਵੀ ਖੇਤੀਬਾੜੀ ਕਰਨੀ ਹੈ, ਹੈਂ ਬਾਈ?
ਉਹ ਮੈਂ ਨਹੀਂ ਚਲਾਣੀ।
ਤੈਂ ਵੀ ਖੇਤੀਬਾੜੀ ਕਰਨੀ ਹੈ?
ਉਹ ਮੈਂ ਉੱਧਰ ਦੇਖ ਲੈ, ਕਿਆ ਗਿਰ ਗਿਆ।
ਅੱਛਾ, ਤੈਂ ਵੀ ਖੇਤੀ ਕਰਨੀ ਹੈ? ਚੱਲ, ਤੈਂ ਕਿਹੜਾ ਖੇਤੀ ਕਰਨੀ? ਕਰਨੀ ਖੇਤੀ। ਜੌਨ ਸੀਨਾ ਬਣਦਾ।
ਇਹ ਜੌਨ ਸੀਨਾ ਏਦਾਂ ਲੱਗਦਾ ਹੈ।
ਚੱਲੀਏ ਫਿਰ ਘਰ ਨੂੰ ਕਿ ਖੇਲਣਾ ਹੋਰ? ਖੇਲਣਾ ਹੋਰ ਹੈਂ?
ਟਰੱਕ ਦਾ ਫੇਸ਼ੀਕਲ ਹੋ ਰਿਹਾ ਹੈ।
ਫੇਸ਼ੀਕਲ?
ਠੀਕ ਹੋ ਰਿਹਾ ਹੈ।
ਅੱਛਾ, ਠੀਕ ਹੋ ਰਿਹਾ। ਕਰ ਲੈ, ਕਰ ਲੈ, ਚੱਲ ਠੀਕ। ਇਹ ਹੈ ਈਸ਼ਾ।
ਟਰੱਕ ਵਾਸਤੇ ਉਹਦੇ ਵੀ ਬੜੀ ਜ਼ਿਆਦਾ ਕੁਲਾੜੀ ਚਾਹੀਦੀ ਆ।
ਵੈਲਡਿੰਗ ਸੈੱਟ ਹੋ ਰਿਹਾ ਯਾਰ। ਆਹ ਪਤਾ ਨਹੀਂ ਕਿਹਦਾ ਨਾਮ ਲਿਖਿਆ ਹੋਇਆ ਟਰਾਲੇ 'ਪਾ ਯਾਰ। ਪਤਾ ਨਹੀਂ ਯਾਰ ਕਿਹਦਾ ਨਾਮ ਆ ਯਾਰ। ਹੈਂ? ਦੱਸ।
GURINDER, Gurinder MAHM
ਇਹ ਬਾਈ ਅੰਗਰੇਜ਼ੀ ਆਂਦੀ ਨਹੀਂ।
ਨਹੀਂ, ਨਹੀਂ ਆਂਦੀ ਆ।
ਇਹ ਪੜ੍ਹਨੇ ਨਹੀਂ ਆਂਦਾ।
GURINDER।
ਗਰ, ਹਾਂ, ਗਰ। ਬਈ ਪੜ੍ਹਨੇ ਨਹੀਂ ਆਂਦਾ। ਇਹ ਆਂਦਾ ਹੀ ਨਹੀਂ ਆ।
ਗੁਰਿੰਦਰ।
ਹਾਂ।
MAHA।
ਹਾਂ।
ਗੁਰਿੰਦਰ ਮਹਾਨ।
ਹਾਂ।
ਕਿਹਨੂੰ ਕਰਨਾ ਤਾ? ਗੁਰਿੰਦਰ ਮਹਾਨ ਕਾ। ਓਏ।
ਚੱਲ ਪਾਪਾ ਕਾ ਲੰਘ ਜੀ, ਠੀਕ ਆ।
ਮੈਨੂੰ ਫਾਰਚੂਨਰ ਨਹੀਂ ਪਾਣਾ ਆਂਦਾ ਤੇ ਮੈਂ ਏਦਾਂ ਬੋਲੀ ਜਾਂਦਾ ਤਾ। ਉਹ ਤੈਨੂੰ ਕਰਨਾ ਫਾਰ, ਤੇ ਤੈਨੂੰ ਕਰਨਾ ਝੂਨਰ, ਫਾਰਚੂਨਰ।
ਫਾਰਚੂਨਰ ਹੈ।
ਹੋਰ, ਤੈਨੂੰ ਕਰਨਾ ਫੋਰਚੂਨਰ, ਕਰਨਾ ਝੂਨਰ, ਫੋਰਚੂਨਰ।
ਤੇਰਾ ਪਾਪਾ ਕੈਮੇ ਚ ਗਿਆ ਹੋਇਆ?
ਨਹੀਂ ਤਾਂ।
ਕਿ ਮੋਟਰਸਾਈਕਲ ਪਰ? ਬਲੈਰੋ ਕਾਰ ਲੈ ਕੇ?
ਹੈਂ?
ਕਾਰ ਲੈ ਕੇ ਗਿਆ?
ਹਾਂ।
ਅੱਛਾ।
ਪਤਾ ਨਹੀਂ ਕਿੱਥੇ ਗਿਆ।
ਸਪਰੇਅ ਕਰਨ ਗਿਆ?
ਮੇਰੇ ਬਹੁਤ ਚਿੱਟੇ ਵਾਲ ਆ ਗਏ।
ਅੱਛਾ।